ਆ ਆ ਬਾਪੂ ਦੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤਾਂ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਬਾਈ ਗੋਪੀ ਕੋਲ, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਦੇਖੋ ਅੱਜ ਵੀ ਨਵਾਂ ਮਾਲ ਸਾਰਾ 10 ਗ੍ਰਾਮ ਲਗਭਗ ਝੋਟੀਆਂ ਮੱਝਾਂ ਸੇਲ ਆ। ਤੇ ਆਓ ਫਿਰ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਜੀ, ਵਧੀਆ ਵਧੀਆ ਜੀ।
ਮੌਜ ਲੱਗੀ ਪੂਰੀ?
ਹਾਂਜੀ, ਮੌਜ ਲੱਗੀ ਜੀ।
ਆ ਤਾਂ ਬਾਈ ਜੀ ਨਵਾਂ ਹੀ ਲੈ ਕੇ ਸਾਰਾ ਹੈ, ਸਾਰਾ ਵੇਖ ਗਿਆ।
ਮਾਲ ਨਵਾਂ ਹੀ ਆ। ਉਹਦੇ ਉਹ ਦੂਜੇ ਦਿਨ ਹੀ ਵੇਖ ਗਿਆ, ਉਧਰ ਹੀ ਵੇਖ ਗਿਆ, ਅੱਧਾ ਤੇ ਉਧਰ ਹੀ ਵੇਖ ਗਿਆ, ਅੱਧਾ ਦੂਜੇ ਦਿਨ ਵੇਖ ਗਿਆ, ਅੱਧਾ ਤੇ ਸ਼ਾਰਟ ਤੇ ਵੇਖ ਗਿਆ ਇਹਨੇ।
ਧੰਨ ਧੰਨ ਕਰਾਈ ਪਈ।
ਇਹ ਭਾਅ ਵੇਖਦੇ ਤੁਹਾਨੂੰ ਪਤਾ, ਭਾਅ ਵੇਖਦੇ, ਮੈਂ ਥੋੜਾ ਵੇਖਦੀ ਆ।
ਭਾਅ ਵੇਖਦਾ, ਸਹੀ ਗੱਲ ਹੈ ਜੀ, ਭਾਅ ਵੇਖਦਾ। ਐਵੇਂ ਥੋੜਾ ਮੰਡੀ ਦਾ ਨਾਂ ਜ਼ਿਆਦਾ ਤੁਹਾਡਾ ਹਨਾ ਜੀ, ਭਾਅ ਵੇਖਣਾ।
ਨਾ, ਨਹੀਂ ਨਹੀਂ, ਭਾਅ ਵੇਖਦੇ ਆ। ਅੱਜ ਹੀ ਬੜੀ ਬੜੀਆਂ ਵੱਡੀਆਂ ਵਿੱਚ ਲਿਆ ਕੇ ਭਾਅ ਨਾ ਪਾਈਆਂ ਵਾ, ਸਵੱਲੀਆਂ ਹੀ ਆ।
ਅੱਜ ਬਸ ਹੈ ਜੀ।
ਭਾ ਫੇਰ ਨਿੱਕੇ ਨਿੱਕੇ ਹੀ ਆ, ਭਾ ਫੇਰ ਨਿੱਕੇ ਨਿੱਕੇ ਹੀ ਆ,
ਅੱਜ ਵੀ ਨਿੱਕੇ ਨਿੱਕੇ ਕਰ ਦਨੇ ਆਪਾਂ, ਸਵੱਲੀਆਂ ਮਈਆਂ ਤਕੜੀਆਂ ਕੱਦ ਵਾਲੀਆਂ ਵਾ।
ਕਿਹੜੇ ਕਿਹੜੇ ਕਰਦੇ ਨੇ, ਕਿੰਨੇ ਕਿੰਨੇ, ਕਿਹੜੇ ਕਿਹੜੇ?
ਕਿਹੜੇ ਕਿਹੜੇ ਕੱਦਾਂ ਦੇ 50 55 ਦੇ ਐਡੇ ਐਡੇ ਕੱਦ ਵਾਲੇ ਵਧੀਆ ਛੋਟੇ ਛੋਟੇ
ਛੋਟੇ ਛੋਟੇ।
ਨਿੱਕੇ ਨਿੱਕੇ ਕਰੀ ਸ਼ੁਰੂ ਫਿਰ, ਆ ਜਾਓ ਫਿਰ।
ਕੱਦ ਵਾਲੇ। ਕਰੀਏ ਸ਼ੁਰੂ ਕੇ। ਹਾਂਜੀ, ਇਹ ਝੋਟੀ ਸੂਈ ਆ, ਦੂਜਾ ਸੂਆ, ਦੁੱਧ ਝੋਟੀ ਕੋ 10 11 ਕਿਲੋ ਆ, ਮਿੰਤੀ ਦਾ 10 ਕਿਲੋ ਮਗਰ ਇਹਦੇ ਕੱਟਾ ਜੀ।
ਇਹ ਬਾਈ ਜੀ ਅੱਛਾ 10 11 ਕਿਲੋ। ਕੱਟੀ ਕਟਾ ਜੀ, ਕੱਟਾ ਮਗਰਾ ਜੀ। ਤੇ ਲਓ ਜੀ,
ਸੂਈ ਤਾਜੀ ਆ, 4-5 ਦਿਨ ਦੀ ਝੋਟੀ ਬਾਹਲੀ ਖਰੀ ਆ।
ਹਾਂ ਸੋਹਣੀ ਝੋਟੀ ਆ, 10 ਗ੍ਰਾਮ ਦੁੱਧ ਤਿਆਰ ਆ ਜੀ।
ਆਈ ਝੋਟੀ ਬੜੀ ਵਧੀਆ ਚੋਣ ਆ,
ਵੇਖੋ ਚਵਾ ਚੂ ਬਾਈ ਜੀ ਬਿਲਕੁਲ ਵਧੀਆ ਹਨਾ।
ਵਧੀਆ ਵਧੀਆ ਜੀ, ਚਵਾਈ ਜੀ ਬਹੁਤ
ਆ ਜਾਓ ਆ ਜਾਓ ਬਾਈ ਜੀ, ਆ ਜਾਓ। ਬਸ ਠੀਕ ਆ, ਲੈ ਜਾਓ। ਵਾਹ, ਮਈਆਂ ਬੜੀਆਂ ਵੱਡੇ ਵੱਡੇ ਕੱਢ ਕੇ ਲੈ ਕੇ ਦੇ ਜਾਂਦੇ
ਮਈਆਂ ਏਦਾਂ ਹੀ ਆ ਕਿ ਫਿਰ ਤੁਰ ਕੇ ਲੈ ਆਈਆਂ, ਕੀ ਕਰਨਾ ਫਿਰ, ਫਿਰਨਾ ਪੈਂਦਾ, ਜ਼ੋਰ ਹੋ ਗਿਆ ਦੋ ਤਿੰਨਾਂ ਦਿਨ ਫੜ ਕੇ ਬਰੋ ਦੀ ਜ਼ੋਰ ਨਾਲ ਫੜ ਕੇ ਲਿਆਂਦੀਆਂ, ਬੜਾ ਜ਼ੋਰ ਜਲ ਮਾਰ ਕੇ ਲਿਆਂਦੀਆਂ।
ਆ। ਇਹ ਮੇਰਾ ਫਿਰਨਾ ਤੁਰਨਾ ਪੈਂਦਾ ਬਾਈ ਜੀ ਹਨਾ। ਹਾਂ ਬਿਲਕੁਲ ਬਾਈ ਜੀ ਬਿਲਕੁਲ। ਹਾਂਜੀ ਫਿਰ ਕਰ ਦਈਏ ਫਿਰ ਉਧਰ ਵਾਲੇ ਕੰਮ ਹੀ ਕਰ ਦਈਏ ਫਿਰ ਅੱਜ।
ਝੋਟੀ ਤੇ ਭਾਵੇਂ ਇਹਦੀ ਪਾ ਦਈਏ ਲੱਖ ਦੀ ਪਾ ਦੇ ਤਾਂ ਵੀ ਵੇਚਦੀ ਆ, 95 ਦੀ ਵੇਚਦੀ ਆ, 90 ਦੀ ਵੇਚਦੀ ਆ, ਪਰ 85 ਦੀ ਆਪਾਂ ਪਾਉਣੀ ਆ, ਵੱਧ ਨਹੀਂ ਪਾਉਣੀ।
ਹੋਰ ਦੱਸ ਜੇ ਛੋੜਾ ਵੀ ਤੁਹਾਡੀ ਖੁਸ਼ੀ ਦੀ।
ਚੱਲ 83 ਦੇ ਦਾਂਗੇ, ਠੀਕ ਆ, 2000 83 ਇਹ ਵੀ ਮੈਂ ਸੂਈ ਆ ਤਾਜੀ, 3 ਦਿਨ ਦੀ ਵੱਡੀ ਮੈਂ ਵਾਂ।
ਚਲੋ ਜਾਣ ਦੋ, ਬਿਲਕੁਲ ਆ ਜਾਓ ਆ ਜਾਓ। ਲਓ ਜੀ ਇਹ ਵੀ ਸੂਈ ਆ, ਆ ਥਾਂ ਤੋਂ ਪੂਰਾ ਬਾਈ ਜੀ ਬਿਲਕੁਲ
ਹਾਂ ਲੋ ਦੀ ਚੋਣ ਇਹਦੀ ਓਕੇ, ਦੁੱਧ ਬਰਾਬਰ ਇੱਕ ਧਾਰ ਨਹੀਂ ਰੱਖਦਾ।
ਠੀਕ ਹੈ। ਲਓ ਜੀ ਇਹ ਵੀ ਦੇਖੋ, ਕੱਟਾ ਇਹਦੇ,
ਦੁੱਧ ਮਈ ਕੋਈ ਵੀ 9-10 ਕਿਲੋ ਆ,
ਕੱਟਾ ਇਹਦੇ ਮਗਰ ਆ ਗਿਆ।
ਹਫਤੇ ਤੋਂ ਅੰਦਰ ਅੰਦਰ ਵੀ ਸੂਈ ਆ, ਚੋਣ ਚੋਣ ਦੀ ਬੜੀ ਖਰੀ ਆ, ਦੁੱਧ ਬਰਾਬਰ ਇੱਕ ਧਾਰ ਦਾ ਕੋਈ ਫਰਕ ਨਹੀਂ ਹੈਗਾ।
ਬਸ ਠੀਕ ਆ, ਆ ਜਾਓ ਆ ਜਾਓ ਆ ਜਾਓ ਆ ਜਾਓ। ਬਸ ਠੀਕ ਆ, ਚਲੋ। ਹਾਂਜੀ ਬਾਈ ਜੀ ਫਿਰ ਬੋਲੋ।
ਨਹੀਂ ਬਹੁਤ ਚੰਗੀ। ਹਾਂਜੀ, 75 ਪਾ ਦਈਏ? ਨਹੀਂ, ਘੱਟ ਪਾ ਦਈਏ, 72 ਪਾ ਦਈਏ।
ਘੱਟ ਬਾਈ ਲੱਸੀ ਆ ਮੈਂ 70 ਦੀ ਜਾਣ ਦੋ, 70 ਦੀ ਹਜ਼ਾਰ ਹੀ ਹੋਰ ਜਾਣ ਦੇ।
ਹੈ ਚੱਲ 70, ਚੱਲ 70 ਹੀ ਜਾਣ ਦੇ ਫਿਰ। ਨਹੀਂ ਨਹੀਂ, 70 ਹੀ ਠੀਕ ਆ, ਤੂੰ ਜ਼ਿਆਦਾ ਘਟਾ ਦੇਣਾ ਮੁੜ ਕੇ।
ਚੱਲ ਜਾਣ ਜਾਣ ਹਜ਼ਾਰ ਜਾਣ ਨਾ ਤੇਰੀ ਨਿਬੇੜੋ।
ਇਹ ਵੀਰ ਕਈ ਘਟਾਉਣ ਵਾਲੇ ਮਗਰੋਂ ਘਟਾਉਣ ਪੈਂਦੇ ਨਾ, ਉਹਨਾਂ ਨੂੰ ਕਹੀਦਾ ਵੀ ਨਹੀਂ ਘਟਾਉਣਾ, ਉਹ ਘਟਾਉਣ ਵਧੋ ਵਧੀ ਪੈਂਦੇ ਆ।
ਨਹੀਂ ਨਹੀਂ ਘਟਾਉਂਦੇ ਨਹੀਂ, ਆਪਾਂ ਪਹਿਲੇ ਟਿਕਾ ਕੇ ਰੱਖੀ ਰੇਟ ਇਹ ਭਾਈ।
ਇਹ ਵੱਧ ਮਗਲੇ ਥਾਂ ਦੀ ਤੇਲ ਆ ਤੇ ਵੱਡੀ ਆ ਮੱਝ ਬਹੁਤ ਜ਼ਿਆਦੀ।
ਅੱਛਾ ਆਲਾ ਜੀ ਪਰਲਾ, ਇਹ ਗੱਭਣ ਹੈ,
ਮਗਲੇ ਪਰਲੇ ਦੀ, ਮਗਲੇ ਦੀ ਨਹੀਂ, ਸੂਈ ਹੈ ਜੀ, ਸੂਈ ਹੈ ਜੀ,
ਨਹੀਂ, ਸਹੀ ਸਹੀ ਹੈ ਜੀ।
ਦੁੱਧ ਕਿੰਨਾ ਜੀ?
ਸੂਈ ਹੈ ਤੇ ਤਾਜ਼ੀ ਆ, 3-4 ਦਿਨ ਦੀ ਦੁੱਧ 7-8 ਕਿਲੋ ਹੋਊ, ਤਾਜ਼ੀ ਸੂਈ ਆ।
ਅੱਛਾ 3-4 ਦਿਨ ਹੀ। ਇਹ ਆ ਵਾ ਹਣ ਮਗਰਲਾ ਨਾ ਜੀ, ਧਾਰਾਂ ਧੁਰਾਂ ਬਿਲਕੁਲ ਨਹੀਂ ਆਉਂਦੀਆਂ ਹੈਂ ਬਾਈ ਜੀ,
ਹਾਂ, ਮਗਲਾ ਕਬਹਿਣੀ ਵਾਲਾ ਮੈਂ ਵੱਡੀ ਆ ਮਈ ਤੋਂ ਤਾਂ ਲੱਖੋਂ ਬਾਹਰ ਦੀ।
ਆਉਂਦੀਆਂ ਧਾਰਾਂ ਦੋ ਚਾਰ ਆਉਂਦੀਆਂ ਜੀ।
ਤੇਲ ਨਹੀਂ ਆਉਂਦੇ ਦੋ ਚਾਰ, ਪਰ ਤੇਲ ਹੀ ਤੇਲ ਕਰਕੇ ਪਾਈਏ ਆਪਾਂ।
2-4 ਹੀ ਆ, ਤੇਲੀ ਤੇਲੀ ਆ ਜੀ ਬਿਲਕੁਲ। ਕੱਟਾ ਜੀ, ਕੱਟੀ ਆ, ਕੱਟੀ ਆ।
ਮਗਰ ਤੇ ਕੱਟਾ ਜੀ, ਕੱਟੀ ਕੱਟੀ ਹੈ ਜੀ, ਇਹ ਵੀ ਕੱਟੀ।
ਚਲੋ ਹਾਂਜੀ ਫਿਰ।
ਸੂਆ ਦਾ ਤਾਜ਼ਾ ਹੀ ਆ, ਉਦਾਂ ਤੇ ਬਈ 80-90 ਹਜ਼ਾਰ ਦੀ ਜਿਹਨੂੰ ਮਰਜ਼ੀ ਉਦਾਂ ਫੜਾ ਦਈਦੀ ਆ, ਤੇ 65 ਦੀ ਪਾ ਦਈਏ।
60 ਦੀ।
60 ਦੀ, ਚੱਲ 60 ਦੀ ਦੇ ਦਿੰਦੇ ਆ, 60 ਦੀ ਪਾ ਦਿੰਦੇ।
ਠੀਕ ਹੈ,
ਠੀਕ ਆ, ਹਾਂ
1000 ਹੋਰ ਛੋੜ।
ਲਓ ਐ ਕਿ ਮੈਂ ਪੂਰੇ 55 ਦੀ ਕਰ ਦਈਏ।
ਚੱਲ ਹਜ਼ਾਰ ਹੋਰ ਛੋਟ ਕਰਤੀ ਆ, ਵੇਖ ਲਾ। ਨਾ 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 ਨਾ, ਇਹ ਵਾਲੇ ਵੇ, ਨਾ ਨਾ 60 ਚੋਂ, ਨਾ ਨਾ 60 ਚੋਂ ਹਜ਼ਾਰ ਛੋਟ ਆ।
ਚਲੋ ਦੋ ਜਾਣ ਦੋ, 58 ਜਾਣ ਦੋ। ਨਹੀਂ ਨਹੀਂ, ਤੁਸੀਂ ਸਸਤੀ ਲਈ ਹੈ, ਜਾਣ ਦੋ, ਜਾਣ ਦੋ, ਸਸਤੀ ਲਈ ਹੈ, ਕੋਈ ਨਹੀਂ।
ਉਹ ਨਹੀਂ ਨਹੀਂ, ਹਜ਼ਾਰ ਇੱਕੋ ਛੋਟ ਹੋਣੀ ਹਜ਼ਾਰ ਘੱਟ।
ਚਲੋ ਮੰਨੋ ਸੰਦੀਪ ਜੀ, ਹੁਣ ਦੋ ਕਰ
ਹਾਂ ਕੋਈ ਨਹੀਂ। ਇਹ ਜੀ
ਇਹ ਵੀ ਮੈਂ ਬੜੀ ਚੰਗੀ ਆ, ਪਰ ਮੱਝ ਦਾ ਇਹਦਾ ਥਣ ਮਗਲਾ ਕੱਦਾ ਘੱਟ ਵਾ ਥੋੜਾ ਜਿਹਾ, ਇੱਧਰਲਾ ਮਗਲਾ ਮੈਂ ਨਹੀਂ ਕਰਦਾ, ਥੋੜਾ ਅੱਧਾ ਵਾ।
ਸੂਈ ਆ ਨਾ? ਅੱਛਾ, ਇੱਧਰਲਾ ਘੱਟ ਆ। ਤੇਲੀ ਸਮਝੀ ਫਿਰ ਇਹਨੂੰ ਵੀ।
ਹਾਂਜੀ, ਤਿਲ ਨਹੀਂ, ਅੱਧਾ ਥਣ ਵਾ, 3.5 ਕਿਲੋ ਮੰਨ ਲਓ ਲਾ ਕੇ ਚਲੋ, ਥਣ ਥੋੜਾ ਘੱਟ ਵਾ ਇਹਦਾ।
ਅੱਛਾ, ਕੱਟਾ
ਚੋਣ ਜਾਂ ਨਾੜ ਗਿਲਟੀ ਕੋਈ ਨਹੀਂ ਹੈਗੀ, ਚੋਣ ਚਾਣ ਵਧੀਆ, ਕੱਟਾ ਮਗਰਾ, ਸੂਈ ਤਾਜ਼ੀ ਆ, ਬੋਲੇ ਤੇ ਇਹ ਵੀ ਤਾਜ਼ੀ ਆ।
ਠੀਕ ਆ। ਆ ਜਾਓ।
ਹਾਂਜੀ,
ਲੈ
ਹਾਂਜੀ,
ਇਹ ਵੀ 65 ਦੀ ਪਾ ਦਈਏ।
ਬਰੋਬਰ ਹੀ ਕਰਦੀ ਆ ਮੇਰਾ ਕਹਿੰਦਾ।
ਨਾ ਏਦਾਂ ਕਰੂ ਮੈਂ ਠੀਕ ਆ, ਚੱਲ 60 ਪੂਰਾ ਲੈ ਲਾਂਗੇ, ਠੀਕ ਹੈ, ਪੂਰਾ 60 ਲੈ ਲਾਂਗੇ, ਜ਼ਿਆਦਾ ਨਹੀਂ ਆਪਾਂ ਲੈਣਾ ਕਿਤੇ।
ਚਲੋ ਜਾਣ ਦੋ 60,000, ਦੋ ਹੀ ਜਾਣ ਦੋ, ਹੋਰ 58 58,000 ਜਾਣ ਦੋ।
ਨਹੀਂ ਨਹੀਂ, 60 ਲੈਣਾ। ਲੈ ਲੈ
ਆ ਕੁਛ ਨਹੀਂ, ਇੱਕੋ ਗੱਲ ਲੈ ਜਾਣਾ ਡੇਰੇ ਵਾਲੇ।
ਦੋਵੇਂ ਇੱਕੇ ਘਰ ਹੀ ਲੈ ਜਾਣਗੇ, ਦੋਵੇਂ ਡੇਰੇ ਵਾਲੇ
ਤੇ ਲੈ ਗਈਆਂ ਹੀ ਆ ਇਹਦੇ ਡੇਰੀਆ ਜਾਂ
ਹਾਂ,
ਮਲੇਰਕੋਟਲੀਏ ਲੈ ਜਾਣਗੇ,
ਲੈ ਨੂੰ ਜਾ ਕੇ 60 ਦੀਆਂ ਫੰਡਰਾਂ ਵਾ, 60 ਦੀਆਂ ਇਹਨਾਂ ਦੀਆਂ ਫੰਡਰਾਂ ਤੇ 60 ਹੀ ਸਾਨੂੰ ਦੇਣਾ ਕਿਸੇ ਨੇ।
ਤੁਹਾਡਾ ਵੀ ਭਾਰ ਹਲਕਾ ਫੰਡ।
ਮਲੇਰਕੋਟਲੇ ਆਤੀ
ਇਹ ਜੀ ਆਹ
ਮੇਰੇ ਕੋਲੇ ਵਾਸਤੇ ਮਹੀਂ ਆ। ਇਹ ਮੈਂ ਵੱਡੀ ਆ,
ਨੀਲੀ
ਵੱਡੀ ਮੈਂ।
ਨਹੀਂ ਨੀਲੀ ਦੀ ਮੈਂ ਵੱਡੀ ਆ, ਬਾਹਲੀ ਮੈਂ ਵੱਡੀ ਆ ਤੇ ਮੈਂ ਤਾਂ ਕੋਈ ਬੰਦਾ ਨਹੀਂ ਆ।
ਅੱਛਾ, ਵਾਹ, ਗੱਭਣ ਹਨਾ ਜੀ।
ਜੇ ਸੂਈ ਮੈਂ ਹੋਵੇ ਫਿਰ ਮੈਂ ਭਾਵੇਂ 1.25 ਲੱਖ ਦੀ ਮੈਂ ਵੇਚ ਜਿੱਦਾਂ ਨਹੀਂ, ਮੈਂ ਬਾਹਲੀ ਚੰਗੀ ਮੈਂ ਵਾ, ਵੱਡੀ ਆ ਮੈਂ,
ਲੈ ਜੀ, ਪਰ ਇੱਕ ਗੱਲ ਆ, ਇੱਥੋਂ ਹਰੇਕ ਪਰ ਮਾਲ ਮਿਲਦਾ, ਵੱਡੀਆਂ ਛੋਟੀਆਂ ਤੇ ਲੜਾ ਛਲੜਾ ਦੁੱਲੜਾ ਹਨਾ ਜੀ, ਸਾਰਾ ਕੁਝ ਮਿਲਦਾ।
ਸਭ ਕੁਛ
ਇੱਥੇ ਸਭ ਕੁਝ ਮਿਲਦਾ।
ਭਾਈ ਚੱਲੂ, ਸਾਰੇ ਭਾਅ ਮਿਲਦੇ ਇੱਥੇ।
ਐਵੇਂ ਨਹੀਂ ਗੱਗੜਭਾਣੇ ਨਾ ਚੱਲਦਾ ਸੀ ਬਈ, ਨਾ ਚੱਲਦਾ।
ਹਾਂ,
ਜੋ ਕਿਹੜੀ ਜਿਹੜੀ ਮੱਝ ਵੀਰ ਦੇ ਇੱਥੇ ਆ ਜਾਂਦੀ ਆ।
ਇਹ ਮੈਂ ਤੇ ਭੈਣ ਸਵਾ ਦੀ ਭਾਵੇਂ ਇਹਦੇ ਜਿੱਦਾਂ ਦੀ ਮੈਂ ਬਾਹਲੀ ਖਰੀ, ਮੈਂ ਬਾਹਲੀ ਵੱਡੀ, ਮੈਂ ਤੇ ਬਾਹਲੀ ਚੰਗੀ ਮੈਂ।
ਹਾਂਜੀ, ਨਹੀਂ ਵੱਡੀ ਮੈਂ ਵੱਡੀ ਆ ਬਿਲਕੁਲ।
ਹਾਂ, ਇੱਕ 10 ਦੀ ਪਾਈ ਹੁਣ ਆਪਾਂ ਕਿ ਘੱਟ ਪਾਈਏ, ਲੱਖ ਦੀ ਪਾ ਦਈਏ,
ਪਾ ਦੇ ਪੱਠੇ ਚਾਰ ਦਿਨ
ਪੰਜ ਹੀ ਛੱਡ ਦੇ, 95 ਜਾਂ ਨਹੀਂ ਠੀਕ ਆ, ਜਾਇਜ਼ ਹੀ ਇਹ ਕੰਮ ਬਿਲਕੁਲ, ਜਿਹੜਾ ਜਾਇਜ਼ ਜਾਇਜ਼ ਹੀ ਆ।
ਪੰਜ ਛੱਡ ਦਈਏ, ਚੱਲ 95 ਦੀ ਹੋਣੀ, 95 ਦੀ, ਠੀਕ ਆ, ਜ਼ਿਆਦਾ 95 ਆ। ਤੋਰ ਆ ਗੱਬਣ ਖੋਲਾ ਵਾ, ਹੈ
ਇਹ ਨੂਰਾ ਗੱਬਣ
ਨੂਰਾ
ਗੱਬਣਾ ਗੱਬਣਾ ਨੂਰਾ ਦਿਨ 10 ਦਾ ਜੀ, ਪਰ ਬਣਿਆ ਬਣਿਆ ਵਾਲਾ ਵਾ, ਅਜੇ ਬਣੂ ਬੜਾ, ਬਾਹਲੀ ਚੰਗੀ ਹੈ ਵੀ।
ਵਾਕਈ ਨੂਰਾ ਹੀ ਆ, ਪਰ ਇਹ ਵੀ ਚੰਗੀ ਮੈਂ ਹਨਾ ਜੀ।
ਦੁੱਧ ਵੀ 10 11 ਕਿਲੋ ਪਾਉਂਦੀ ਆ, ਲਾਗੋਂ
ਤੇਲ ਨਾਲ ਬੜੀ ਚਮਕੀ,
ਹਾਂਜੀ,
ਲਈ ਆ, 10 11 ਕਿਲੋ
ਤੇਲ ਨਾਲ ਬੜੀ ਚਮਕੀ।
ਹਾਂ
ਦੁੱਧ ਪਾਉਂਦੀ, ਲਾਗੋਂ ਲਈ ਆ, ਬਹੁਤ ਖਰੀ ਆ,
ਇਹਨੇ ਤੇਲ ਬੜਾ ਚੜਿਆ ਇਹਨੂੰ ਅੱਜ।
ਇਹਦਾ
ਬਾਹਲੀ ਚੰਗੀ ਆ। ਤੇਲ ਲਿਸ਼ਕਦਾ ਹੀ ਬੜਾ, ਇਹਦੀ ਚਮੜੀ ਬੜੀ ਪਤਲੀ ਆ ਤੇ ਦੁੱਧ ਵਾਲੀ ਚਮੜੀ ਇਹਦੀ, ਕਾਗਜ਼ ਵਰਗੀ ਆ ਵੇ।
ਬਿਲਕੁਲ ਬਿਲਕੁਲ ਜੀ। ਆ ਜਾਓ। ਨਹੀਂ ਠੀਕ ਆ,
ਹੈ ਵੇ ਕੀ ਕਾਗਜ਼ ਵਰਗੀ ਹੈ,
ਇਹਨੂੰ ਰੰਗ ਚੜਿਆ ਪੂਰਾ।
ਹੈ ਬਾਹਲੀ ਖਰੀ ਆ, ਕਦੇ ਚੋਣ ਚੂਣ ਬੜੀ ਖਰੀ ਆ।
ਰੰਗ ਵੇਖ ਲਓ ਨਾ ਬਾਈ ਜੀ, ਕਾਲੀ ਸ਼ਾਹ।
ਯਾਦ ਕਰੂ ਜਿਹੜਾ ਲੈ ਜੂ ਕੱਪੜੇ ਨੂੰ।
ਹਾਂਜੀ,
ਜੈ ਆਪਾਂ ਜ਼ਿਆਦਾ ਨਹੀਂ ਪਾਉਣਾ ਹੈ, 55 ਲੈਣਾ ਆਪਾਂ, ਜ਼ਿਆਦਾ ਨਹੀਂ ਲੈਣਾ, ਆਪਾਂ ਜਾਣਦੇ ਕੋਈ ਜ਼ਿਆਦਾ ਨਹੀਂ ਲੈਣਾ, 60 ਨਹੀਂ ਲੈਣਾ, 55 ਹੀ ਲੈਣਾ।
ਜੈ ਜੀ। ਨਹੀਂ ਨਹੀਂ, ਹੋਰ ਨਹੀਂ ਨਹੀਂ,
1000 ਛੋੜ।
ਤਾਂ ਹਜ਼ਾਰ ਛੱਡ ਦਾਂਗੇ ਹੋਰ।
ਪੂਰੇ 50 ਦੀ।
ਨਾ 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 ਨਾ, 50 ਦੇ ਫਸ
ਨਹੀਂ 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 ਨਹੀਂ।
ਨਹੀਂ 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 ਨਹੀਂ,
ਜਾਂਗੇ, 50 ਨਹੀਂ ਬਣ ਜਾਂਗੇ। ਨਹੀਂ ਨਹੀਂ, 55 ਜਾਂ ਹਜ਼ਾਰ ਛੋਟ ਹੈ।
ਚੱਲ ਜਾਣ ਦੋ, ਚੱਲ ਦੋ ਹੀ ਛੱਡ ਦਈਏ, 53,000 ਦੇ ਚਲੋ ਜਾਨ, ਬਾਲਾ ਧੱਕਾ ਨਹੀਂ ਕਰਨਾ ਹਨਾ।
ਚੱਲ ਤੂੰ 53 ਦੀ ਠੀਕ ਆ, 53 ਦੀ ਦੇ ਦਾਂਗੇ 53 ਦੀ, ਠੀਕ ਆ।
ਆ ਜਾਓ। ਇਹ ਜੀ
ਇਹ ਜਿਹੜੀ ਆ ਸੂਈ ਗੱਭਣ ਗਾਂ ਤੇ ਦੁੱਧ ਗਾਂ 25-26 ਕਿਲੋ ਚੋਇਆ, ਗਾਂ ਬੜੀ ਚੰਗੀ ਹਾਂ ਗੱਭਣ, ਹਾਂ ਵੈੜ ਬੜੀ
ਅੱਛਾ ਗੱਬਣ ਹਨਾ, ਵੈੜ ਚੰਗੀ ਪਰ ਵਾਹ।
ਦਿਨ ਲੈ ਜੂ, ਹਜੇ ਹਫਤਾ ਲੈ ਜਾਣਾ ਇਹਨੇ।
ਨਹੀਂ ਚੰਗੀ, ਹਾਂ ਵੈੜ ਚੰਗੀ, ਜ਼ਬਰਦਸਤ ਭਾਰੀ ਹੈ ਪੂਰੀ ਵੈੜ ਜੀ ਪੂਰੀ।
ਹਫਤਾ ਇਹਦਾ ਥਾਂ ਚੱਡਾ ਹੀ ਦੁੱਧ ਵਾਲੀ ਆ, ਬਣੂ ਬੜੀ ਹਜੇ ਬਣੀ ਅੱਧੀ ਆ ਇੰਨੀ ਉਹ ਬਣ।
ਆ ਜਾਓ ਭਾਜੀ, ਆ ਜਾਓ, ਆ ਜਾਓ।
ਦੁੱਧ ਬੰਦੇ ਨੇ 24-25 ਕਿਲੋ ਚਵਾਇਆ।
ਅੱਛਾ ਜੀ, ਨਹੀਂ ਕੱਢ ਦੇਣਾ।
ਹਾਂਜੀ, ਦੁੱਧ ਵਾਲੀ ਠੀਕ ਆ, ਠੰਡੀ ਐਂਡ ਵਾਲਾ ਜੀ, ਠੰਡੀ ਆਵੇ ਉਹਦੀ ਕੋਈ ਗੱਲ, ਜਿੱਥੇ ਮਰਜ਼ੀ ਲੱਗੀ ਜਾਓ ਜੀ, ਇੰਨੀ ਸਾਊ ਆ, ਕੋਈ ਗੱਲ ਨਹੀਂ।
ਦੁੱਧ ਵਾਲੀ ਵੈੜ ਆ, ਐਂਡ ਵਾਲਾ ਪੀਸ ਹੈ ਜੀ, ਐਂਡ ਹੀ।
ਵੇਖੋ ਇੰਨੀ ਚੰਗੀ ਆ, ਕਦੇ ਜਿੱਥੇ ਮਰਜ਼ੀ ਗਾਂ ਦੇ ਘੱਟ ਨਹੀਂ ਵਿਖਾਉਂਦੀ, ਬਾਹਲੀ ਖਰੀ ਗਾਂ ਐਂਡਾ ਗਾਂ ਦੇ 65-70 ਦੀ ਆ ਤੇ ਆਪਾਂ ਜਾਇਜ਼ ਕਰ ਦੇਣੀ ਆ, ਤਿੰਨ ਘੱਟ 60 ਦੀ ਪਾ ਦਈਏ, ਚੱਲ 55 ਦੀ ਪਾ ਦਈਏ।
ਠੀਕ ਆ, ਬੋਲੋ ਜੀ ਫਿਰ, ਐਂਡ ਹੀ ਪੀਸ ਹੁਣ। ਹਾਂ, 55 ਦੀ
ਠੀਕ ਆ, ਖੁਸ਼ ਵਾਂ?
ਕਿਉਂ ਜਾਂਦੀ
ਛੋੜ ਕਰ 1000 ਛੋੜ ਕਰ
ਜੀ ਜਾਂ ਨਹੀਂ ਮੰਨਦਾ
ਕੀ
ਦਾਂਗੇ।
ਅੱਜ ਨਾ ਅੰਦਰ ਜੀ ਜਾਂ ਨਹੀਂ ਮੰਨਦਾ।
ਚੱਲ ਯਾਰ ਇੱਕ ਹੋਰ ਛੋਟ ਕਰ, 1000 ਹੋਰ ਛੋਟ ਹੋ ਗਈ,
1000 ਛੋੜ।
ਕਿੰਨੇ ਦਾ?
55 ਦੀ।
ਮੈਂ 50 ਹੀ ਜਾਂਦੀ ਹੈ।
ਨਹੀਂ ਨਹੀਂ ਨਹੀਂ
ਨਾ ਨਾ ਨਾ, 55 ਚ 1000
ਚੱਲ ਜਾਣ ਦੋ, ਜਾਣ ਦੋ,
ਨਹੀਂ ਨਹੀਂ ਨਹੀਂ,
ਨਾ ਨਾ, 50 55 ਚ ਇੱਕ ਛੋਟ
ਚੱਲ ਜਾਣ
ਧੱਕਾ ਵਾ 50
ਆ।
ਆ, ਇੱਕ ਹੀ ਛੱਡ ਦੋ, ਇੱਕ ਹੋਰ ਜਾਣ ਦੋ ਭਾਈ, ਛੱਡੋ ਪਰੇ ਐਵੇਂ।
ਵਾਲਾ ਧੱਕਾ ਵਾ।
ਚੱਲ ਚੱਲ 53 ਦੀ, ਠੀਕ ਆ, ਹਾਂ 53 ਲੈ ਲੈ, ਠੀਕ ਆ।
ਆ, ਚਲੋ ਚਲੋ ਦੇਖੋ ਜੀ, ਆਹ ਪਸ਼ੂ ਸੇਲ ਆ, ਬਾਕੀ ਇੱਥੇ ਆਓ ਮੇਰੇ ਵੀ ਚੈੱਕ ਕਰਕੇ ਚੁਆਈ ਕਰਕੇ ਆਣਾ ਬਾਈ ਜੀ।
ਹਾਂਜੀ ਹਾਂਜੀ, ਚੁਆਈ ਚੂਈ ਦੀ ਬਹੁਤ ਖਰੀਆਂ ਵਾ, ਆਪਣੀ ਚੁਆਈ ਕਰਕੇ ਕੋਈ ਖੜੇ, ਵਧੀਆ ਚੋਣ ਚਾਣਾ ਨੰਬਰ 1 ਨੰਬਰ ਆ।
ਠੀਕ ਆ,
ਹਾਂ ਹੈਂ, ਮਈਆਂ ਦੁੱਧ ਵਾਲੀਆਂ, ਦੁੱਧ ਵਾਲੀਆਂ ਵਧੀਆ।
ਠੀਕ ਆ। ਨਹੀਂ ਮਾਲ ਬਹੁਤ ਸੋਹਣਾ ਤੁਹਾਡਾ।
ਹੈਂ ਹਾਂ, ਰੱਬ ਦਾ ਧੁਣ ਕੀ ਆ, ਇਹ ਤੋਂ ਵੀਰ ਮੇਰਾ ਕੋਈ ਹੁਣ ਘਟਾਵੇ ਨਾ, ਕਈ ਬਾਹਲਾ ਕਪੂੜ ਕੇ ਥੱਲੇ ਨੂੰ ਕਈ ਕੋਈ ਕਹਿੰਦੇ ਕੋਈ ਛੱਡੋ, ਛੱਡਣਾ ਕੰਮ ਨਹੀਂ ਕਰਨਾ।
ਵੇਖੋ ਜੀ, ਹੁਣ ਇਹਦੇ ਉੱਪਰ ਰੱਬ ਦਾ ਨਾਂ ਹੀ ਆ, ਹੁਣ ਹੈ ਨਹੀਂ ਹਨਾ, ਇਹਦੇ ਉੱਪਰ ਕੁਝ ਵੀ ਨਹੀਂ। ਨਹੀਂ ਆ ਪਰ ਜੀ ਪਹਿਲੇ ਹੀ ਘਟਾ ਦੇ ਆ। ਨਹੀਂ ਨਹੀਂ, ਬਿਲਕੁਲ ਬਿਲਕੁਲ ਜੈ।
5-7-7 ਹਜ਼ਾਰ ਤੇ ਤੂੰ ਘਟਾ ਦੇਣਾ ਤੇ ਅਸੀਂ ਦੱਸ ਕੀ ਕਰੀਏ। ਹੈਂ, ਹੁਣ ਫਿਰ ਘਟਾਏ ਬੜੇ ਆ ਤੇ ਹੁਣ ਨਾ ਕੋਈ ਘਟਾਵੇ ਮੇਰਾ ਵੀਰ, ਤੇ ਚੀਜ਼ ਜਾਇਜ਼ ਆ।
ਚਲੋ ਚਲੋ, ਨੰਬਰ ਬੋਲੋ।
98780 51380, ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।